ਸਤਿਕਾਰਯੋਗ ਸਰੋਤਿਓ, ਮੈਂ ਜਗਤਾਰ ਸ਼ੇਰਗਿੱਲ ਤੁਹਾਡੇ ਸਨਮੁਖ ਨਵੀਂ ਕਹਾਣੀ ਲੰਕਾ ਦਾ ਚੋਰ ਲੈ ਕੇ ਹਾਜ਼ਰ ਹੋਇਆ ਹਾਂ। ਉਮੀਦ ਹੈ ਕਿ ਮੇਰੀਆਂ ਪਹਿਲੀਆਂ ਕਹਾਣੀਆਂ ਦੀ ਤਰ੍ਹਾਂ ਤੁਹਾਨੂੰ ਇਹ ਕਹਾਣੀ ਵੀ ਪਸੰਦ ਆਵੇਗੀ। ਕਹਾਣੀ ਸੁਣਨ ਤੋਂ ਪਹਿਲਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੁਹਾਡੇ ਸਾਹਮਣੇ ਪੇਸ਼ ਹੈ ਨਵੀਂ ਕਹਾਣੀ ਲੰਕਾ ਦਾ ਚੋਰ। ਉਸ ਦਾ ਬੁਖਾਰ ਨਾਲ ਬੁਰਾ ਹਾਲ ਸੀ। ਉਸ ਦੀ ਹੁੰਗਰ ਵੱਜਦੀ, ਕਾਕੇ ਦਾ ਦਿਲ ਘਟਣ ਲੱਗ ਜਾਂਦਾ। ਉਸ ਨੂੰ ਲੱਗਦਾ ਸ਼ਾਇਦ ਉਹ ਕੁਝ ਜ਼ਿਆਦਾ ਹੀ ਬਿਮਾਰ ਸੀ। ਜੂਟ ਦੀ ਬੋਰੀ ਤੇ ਇੱਟ ਦਾ ਸਰ੍ਹਾਣਾ ਲੈ ਉਹ ਧਰਤੀ 'ਤੇ ਹੀ ਪਈ ਸੀ। ਉਸ ਨੂੰ ਕੋਈ ਖਿਆਲ ਨਹੀਂ ਸੀ ਕਿ ਉਸ ਦੇ ਦੁਆਲੇ ਕੀ ਹੋ ਰਿਹਾ ਹੈ। ਆਲੇ-ਦੁਆਲੇ ਖੇਤਾਂ ਵਿੱਚ ਰੌਣਕ ਲੱਗੀ ਹੋਈ ਸੀ। ਝੋਨੇ ਦਾ ਸੀਜ਼ਨ ਹੋਣ ਕਰਕੇ ਲੋਕ ਆਪਣੇ-ਆਪਣੇ ਖੇਤਾਂ ਵਿੱਚ ਕੱਦੂ ਕਰ ਰਹੇ ਸਨ। ਕਾਕਾ ਵੀ ਵੱਟ ਨੂੰ ਮਿੱਟੀ ਲਾ ਕੇ ਦਸ ਮਿੰਟ ਲਈ ਆਰਾਮ ਕਰਨ ਲਈ ਮੰਜੇ 'ਤੇ ਆ ਲੇਟਿਆ ਸੀ। ਉਸ ਦੀ ਹੁੰਗਰ ਵੱਧ ਰਹੀ ਸੀ। ਕਾਕੇ ਦਾ ਮਨ ਕਰਦਾ ਕਿ ਉਸ ਨੂੰ ਪਾਣੀ ਪਿਲਾਵੇ ਤੇ ਮੰਜੇ 'ਤੇ ਪੈਣ ਲਈ ਕਹੇ, ਪਰ ਦੂਜੇ ਪਲ ਹੀ ਖਿਆਲ ਆਉਂਦਾ ਕਿ ਕਿਤੇ ਉਹ ਮੈਨੂੰ ਗਲਤ ਨਾ ਸਮਝ ਲਵੇ। ਉਸ ਦੇ ਚਿਹਰੇ ਤੋਂ ਚੁੰਨੀ ਉੱਡਦੀ, ਗੋਰਾ ਰੰਗ ਤੇ ਸਾਫ਼ ਚਿਹਰਾ ਬਹੁਤ ਕੁਝ ਬਿਆਨ ਕਰਦਾ। ਕਾਕਾ ਟਿਕ-ਟਿਕੀ ਲਗਾ ਕੇ ਉਸ ਨੂੰ ਵੇਖ ਰਿਹਾ ਸੀ। ਉਸ ਦੇ ਮਨ ਦੀ ਉਡਾਰੀ ਕੱਲ੍ਹ ਰਾਜੂ ਦੇ ਕਹੇ ਬੋਲਾਂ 'ਤੇ ਜਾ ਖੜ੍ਹੀ, "ਵੀਰੇ, ਦੇਖੀਂ ਕੱਲ੍ਹ ਤੁਹਾਡੇ ਜੀਰੀ ਲਾਉਣ ਆਉਣਗੀਆਂ, ਜੱਸੀ ਦੀ ਘਰਵਾਲੀ ਵੀ ਤਾਂ ਜੀਰੀ ਲਾਉਂਦੀ ਆ। ਪਤੰਦਰ ਪਤਾ ਨਹੀਂ ਕੁੱਤਾ ਕਿੱਥੋਂ ਖੱਡ ਦੀ ਬੋਰੀ ਲੈ ਆਇਆ, ਕਹਿੰਦਾ ਪਤਾ ਨਹੀਂ ਕੀ ਕੀ ਸਿਫ਼ਤਾਂ ਕਰ ਗਿਆ ਸੀ।" "ਐਵੇਂ ਨਹੀਂ ਬੋਲੀਦਾ, ਮਿਹਨਤੀ ਤੇ ਕਿਰਤੀ ਲੋਕਾਂ ਨੂੰ ਸਲਾਮ ਕਰੀਦੀ ਆ," ਕਾਕੇ ਨੇ ਉਸ ਨੂੰ ਝਿੜਕਿਆ ਸੀ। ਉਸ ਨੇ ਪਾਸਾ ਲਿਆ ਤੇ ਢਿੱਡ 'ਚ ਹੱਥ ਦਿੰਦੀ ਇਕੱਠੀ ਹੋ ਗਈ। "ਇਹਦਾ ਪੇਟ ਦਰਦ ਕਰਦਾ ਹੋਊਗਾ, ਤਾਂ ਹੀ ਤਾਂ ਸੱਪ ਵਾਂਗੂੰ ਮੇਲਦੀ ਆ। ਖਾਣ ਪੀਣ 'ਤੇ ਕਿਹੜਾ ਕੰਟਰੋਲ ਕਰਦੀ ਆ। ਸਵੇਰੇ ਕੱਚੀਆਂ ਅੰਬੀਆਂ ਖਾ ਰਹੀ ਸੀ, ਫਿਰ ਦਸ ਵਜੇ ਦੀ ਚਾਹ ਵੇਲੇ ਕੱਚੀਆਂ ਜਾਮਣਾਂ ਦੀ ਰੇਲ ਬਣਾ ਰੱਖੀ ਸੀ।" ਕਾਕੇ ਨੇ ਆਪਣੇ ਅੰਦਰਲੇ ਵੈਦ ਨਾਲ ਗੱਲ ਕੀਤੀ। ਜੱਸੀ ਪਤਾ ਨਹੀਂ ਕਿੱਧਰ ਗਿਆ ਸੀ, ਨਾ ਹੀ ਉਹ ਪਨੀਰੀ ਪੁੱਟਣ ਵਾਲਿਆਂ ਵੱਲ ਦਿਖਿਆ, ਨਾ ਹੀ ਉਹ ਜੀਰੀ ਲਾਉਣ ਵਾਲਿਆਂ ਵੱਲ। ਕਿਤੇ ਟਿੱਬ ਗਿਆ ਹੋਣਾ, ਉਹ ਵੀ ਤਾਂ ਕੰਮ ਚੋਰ ਆ, ਬਸ ਗੱਲਾਂ ਦਾ ਹੀ ਕੜਾਹ ਬਣਾਉਂਦਾ। ਖੇਤ ਪੱਠੇ ਲੈਣ ਆਈ ਉਸ ਦੀ ਮਾਂ ਬੀਰੀ ਤਾਈ ਨੇ ਕਾਕੇ ਨੂੰ ਕਿਹਾ ਸੀ। ਉਸ ਦੀ ਹੁੰਗਰ ਵੱਧ ਰਹੀ ਸੀ। ਉਹ ਕਦੇ ਸਿੱਧੀ ਹੁੰਦੀ, ਕਦੇ ਟੇਢੀ ਹੁੰਦੀ। ਬੋਰੀ ਵੀ ਹੁਣ ਉਸ ਦੇ ਪਾਸਿਆਂ ਨਾਲ ਇਕੱਠੀ ਹੋ ਗਈ ਸੀ। ਹੌਸਲਾ ਇਕੱਠਾ ਕਰਦਾ ਕਾਕਾ ਉੱਠਿਆ। ਉਸਨੇ ਚੁਬੱਚੇ 'ਚੋਂ ਪਾਣੀ ਦਾ ਗਲਾਸ ਭਰਿਆ ਤੇ ਉਹਦੇ ਕੋਲ ਜਾ ਕੇ ਕਿਹਾ, "ਭਾਈ ਪਾਣੀ ਪੀ ਲੈ, ਮੰਜੇ 'ਤੇ ਪੈ ਜਾ, ਤੈਨੂੰ ਤਾਂ ਬੁਖਾਰ ਬਹੁਤ ਆ।" "ਹਾਂ ਜੀ, ਸਵੇਰੇ ਮੈਂ ਡੋਲੋ ਲੈ ਕੇ ਆਈ ਸੀ, ਬਟ ਪਤਾ ਨਹੀਂ ਕੀ ਹੋਈ ਜਾਂਦਾ," ਪਾਣੀ ਫੜਦੀ ਨੇ ਕਿਹਾ। ਉਸਨੇ ਇੱਕੋ ਸਾਹੇ ਪਾਣੀ ਪੀ ਲਿਆ, ਚੁੰਨੀ ਗਲ 'ਚੋਂ ਲਾਹ ਕੇ ਸਿਰ 'ਤੇ ਬੰਨ੍ਹ ਲਈ। ਉਸਦਾ ਸਿਰ ਵੀ ਦੁਖਦਾ ਹੋਣਾ।
ਭਾਈ ਮੰਜੇ 'ਤੇ ਪੈ ਜਾ, ਇੱਥੇ ਕਿਉਂ ਔਖੀ ਹੁੰਨੀ ਐ? It is okay ਜੀ। ਉਸਨੇ ਅੰਗਰੇਜ਼ੀ ਦੇ ਸ਼ਬਦ ਬੋਲੇ। ਉਹ ਟੇਢੀ ਹੋ ਕੇ ਬੋਰੀ 'ਤੇ ਪੈ ਗਈ। ਉਸਦੇ ਲੰਮੇ ਹੱਥ, ਪਤਲੀਆਂ ਉਂਗਲੀਆਂ ਤੇ ਮੱਥੇ ਦਾ ਨੂਰ ਕਾਕੇ ਨੂੰ ਬਹੁਤ ਕੁਝ ਦੱਸ ਰਿਹਾ ਸੀ। ਤਾਜ਼ੀਆਂ ਪਾਟੀਆਂ ਪੈਰਾਂ ਦੀਆਂ ਬਿਆਈਆਂ ਦੱਸ ਰਹੀਆਂ ਸਨ ਕਿ ਉਸਨੇ ਪਹਿਲਾਂ ਕਦੇ ਕੰਮ ਨਹੀਂ ਕੀਤਾ ਹੋਵੇਗਾ। ਸੱਜੀ ਬਾਂਹ 'ਤੇ ਦਿਲ ਦਾ ਨਿਸ਼ਾਨ ਬਣਾ ਕੇ ਉਸ ਵਿੱਚ ਲਵ ਲਿਖ ਕੇ ਟੈਟੂ ਵੀ ਖੁਣਵਾ ਰੱਖਿਆ ਸੀ। ਭਾਵੇਂ ਕਿ ਪਿੰਡ ਵਿੱਚ ਇਹ ਗੱਲ ਉੱਡ ਗਈ ਸੀ ਕਿ ਜੱਸੀ ਕਿਸੇ ਦੀ ਕੁੜੀ ਨੂੰ ਉਧਾਲ ਕੇ ਲੈ ਆਇਆ, ਪਰ ਕਾਕੇ ਨੇ ਉਹ ਪਹਿਲੀ ਵਾਰੀ ਦੇਖੀ ਸੀ। ਉਸ ਨੂੰ ਨਹੀਂ ਲੱਗਦਾ ਸੀ ਕਿ ਉਹ ਕੁੜੀ ਕਿਸੇ ਦੇ ਪਿੱਛੇ ਲੱਗ ਕੇ ਆ ਗਈ ਹੋਵੇਗੀ, ਪਰ ਕਹਿੰਦੇ ਨੇ ਸਮਾਂ ਤੇ ਸੰਪਤੀ ਬੰਦੇ ਦਾ ਮੁੱਖ ਮੋੜ ਦਿੰਦਾ ਵਾਲੀ ਗੱਲ ਹੋ ਸਕਦਾ ਇੱਥੇ ਵੀ ਹੋਈ ਹੋਵੇ। ਜੱਸੀ ਸਾਈਕਲ 'ਤੇ ਪਤਾ ਨਹੀਂ ਕਿੱਥੋਂ ਆ ਬੌੜਿਆ ਸੀ। ਜੱਸੀ ਹੱਡੋਂ ਪੈਰੋਂ ਸੋਹਣਾ ਸੀ। ਉਸ ਨੂੰ ਦੇਖ ਕੇ ਨਹੀਂ ਲੱਗਦਾ ਸੀ ਕਿ ਉਹ ਕੰਮੀਆਂ ਦਾ ਮੁੰਡਾ ਹੋਵੇਗਾ। ਸਾਈਕਲ ਸਟੈਂਡ 'ਤੇ ਲਾਉਂਦੇ ਨੇ ਆਵਾਜ਼ ਲਾਈ, ਕਿਰਨਦੀਪ, ਲੈ ਮੈਂ ਗੋਲੀ ਲੈ ਕੇ ਆਇਆ ਤੇਰੇ ਲਈ, ਕਹਿੰਦਾ ਚੁਬੱਚੇ 'ਚੋਂ ਪਾਣੀ ਲੈਣ ਚਲਾ ਗਿਆ। ਕਿਰਨਦੀਪ ਕਾਕਾ ਇਹ ਨਾਂ ਸੁਣ ਕੇ ਹੈਰਾਨ ਹੋ ਗਿਆ। ਉਹ ਸੱਚਮੁੱਚ ਹੀ ਸੂਰਜ ਦੀ ਕਿਰਨ ਸੀ। ਉਸਨੇ ਅੰਗੜਾਈ ਭੰਨੀ ਤੇ ਖੜ੍ਹੀ ਹੋ ਗਈ। ਬੋਰੀ 'ਤੇ ਇਕੱਠੀ ਹੋਈ ਕੁੜੀ ਲਗਰ ਵਾਂਗੂ ਵਧ ਗਈ। ਲੰਮਾ ਕੱਦ, ਗਠੀਲਾ ਸਰੀਰ, ਮਸ਼ਾਲ ਵਾਂਗੂ ਮੱਚਦੀਆਂ ਅੱਖਾਂ ਨੇ ਜਦ ਕਾਕੇ ਵੱਲ ਦੇਖਿਆ, ਉਸਦੇ ਸਰੀਰ ਨੂੰ ਝਰਨਾਹਟ ਛਿੜੀ। ਉਸਨੇ ਗੋਲੀਆਂ ਲਿਫਾਫੇ ਵਿੱਚੋਂ ਕੱਢੀਆਂ ਤੇ ਪੰਨਿਆਂ ਬਗੈਰ ਗੋਲੀਆਂ ਦੇਖਦੀ ਬੋਲੀ, ਇਹਨਾਂ ਦਾ ਕੀ ਪਤਾ ਕਦੋਂ ਦੀਆਂ ਨੇ, ਕੋਈ ਐਕਸਪਾਇਰੀ ਡੇਟ ਤਾਂ ਨਹੀਂ, ਮੈਂ ਨਹੀਂ ਖਾਣੀ। ਕਹਿੰਦੀ ਨੇ ਮੁੜ ਲਿਫਾਫੇ ਵਿੱਚ ਗੋਲੀਆਂ ਪਾ ਦਿੱਤੀਆਂ। ਯਾਰ ਅੱਡੇ ਵਾਲੇ ਡਾਕਟਰ ਤੋਂ ਲੈ ਕੇ ਆਇਆ, ਚਾਰ ਪਿੰਡਾਂ ਦੇ ਲੋਕ ਉਸ ਤੋਂ ਦਵਾਈ ਲੈਂਦੇ ਨੇ, ਤੂੰ ਕਮਾਲ ਕਰੀ ਜਾਂਦੀ ਆ। ਲਿਫਾਫੇ ਨੂੰ ਜੇਬ ਵਿੱਚ ਪਾਉਂਦਾ ਜੱਸੀ ਬੋਲਿਆ। ਕਦੇ ਵੀ ਨਹੀਂ, ਮੈਨੂੰ ਤਾਂ ਕਿਸੇ ਵਧੀਆ ਡਾਕਟਰ ਕੋਲ ਲੈ ਜਾ ਜਾਂ ਘਰ ਛੱਡ ਦੇ, ਕਹਿੰਦੀ ਫਿਰ ਬੋਰੀ 'ਤੇ ਟੇਢੀ ਹੋ ਗਈ। ਚੰਗਾ, ਮੈਂ ਕਿੱਲੇ ਦੀ ਪਨੀਰੀ ਪਟਾ ਦੇਵਾਂ, ਫਿਰ ਚੱਲਦੇ ਆਂ, ਕਹਿ ਕੇ ਜੱਸੀ ਚਲਾ ਗਿਆ। ਕਿਰਨਦੀਪ ਉੱਠੀ। ਆਪਣੇ ਸਿਰ 'ਤੇ ਕੱਸ ਕੇ ਉਸਨੇ ਫੇਰ ਚੁੰਨੀ ਬੰਨ੍ਹ ਲਈ। ਉਸਦਾ ਸਿਰ ਦੁਖ ਰਿਹਾ ਸੀ। ਗੋਡਿਆਂ ਤੱਕ ਉਸਦੀਆਂ ਲੱਤਾਂ ਗਾਰੇ ਨਾਲ ਲਿਬੜੀਆਂ ਹੋਈਆਂ ਸਨ। ਅੱਖਾਂ 'ਤੇ ਬਾਂਹ ਧਰ ਕੇ ਸੌਣ ਦੀ ਕੋਸ਼ਿਸ਼ ਕਰਨ ਲੱਗੀ। ਕਾਕਾ ਮੰਜੇ 'ਤੇ ਟੇਢਾ ਪਿਆ ਸੀ। ਉਸਦਾ ਦਿਲ ਕਰ ਰਿਹਾ ਸੀ ਕਿ ਉਹ ਕਦੋਂ ਉਸ ਨਾਲ ਗੱਲ ਸ਼ੁਰੂ ਕਰੇ, ਪਰ ਉਹ ਕੋਈ ਮੌਕਾ ਨਹੀਂ ਦੇ ਰਹੀ ਸੀ। ਉਸ ਕੋਲ ਕੋਈ ਬਹਾਨਾ ਵੀ ਨਹੀਂ ਸੀ ਕਿ ਉਸ ਨੂੰ ਬੁਲਾਵੇ। ਕਾਕੇ ਨੂੰ ਯਾਦ ਆਇਆ ਕਿ ਮੋਟਰ ਦੇ ਕੋਠੇ ਵਿੱਚ ਗਣੇਸ਼ ਭਈਏ ਲਈ ਉਹ ਡੋਲੋ ਦੀਆਂ ਗੋਲੀਆਂ ਲੈ ਕੇ ਆਇਆ ਸੀ, ਪਰ ਗਣੇਸ਼ੀ ਨੇ ਵੀ ਤਾਂ ਦੋ ਖੁਰਾਕਾਂ ਖਾ ਕੇ ਦਵਾਈ ਛੱਡ ਦਿੱਤੀ ਸੀ। ਭਾਈ ਆਹ ਗੋਲੀ ਲੈ ਲਾ ਪਾਣੀ ਨਾਲ, ਤੇਰਾ ਤਾਂ ਬੁਖਾਰ ਨਾਲ ਬੁਰਾ ਹਾਲ ਹੋਇਆ ਪਿਆ, ਕੋਠੇ 'ਚੋਂ ਲਿਆਂਦਾ ਗੋਲੀਆਂ ਵਾਲਾ ਪੱਤਾ ਫੜਾਉਂਦਾ ਕਾਕਾ ਬੋਲਿਆ। ਕਿਰਨ ਨੇ ਅੱਖ ਖੋਲ੍ਹੀ, ਕਾਕੇ ਵੱਲ ਸਵਾਲੀਆ ਨਜ਼ਰਾਂ ਨਾਲ ਵੇਖਣ ਲੱਗ ਪਈ। ਲੈ ਭਾਈ, ਮੈਂ ਕੱਲ੍ਹ ਲੈ ਕੇ ਆਇਆ ਸੀ ਪੱਤਾ, ਕੰਮ ਕਰਦਿਆਂ ਨੂੰ ਗਰਮੀ ਵਿੱਚ ਤਾਪ ਚੜ੍ਹ ਏ ਜਾਂਦਾ।
ਕਿਰਨ ਪਾਸਾ ਲੈ ਕੇ ਉੱਠੀ ਤੇ ਜਾਮਣ ਨਾਲ ਢੋਅ ਲਾ ਕੇ ਬਹਿ ਗਈ। ਸਿਰ 'ਤੇ ਬੰਨ੍ਹੀ ਚੁੰਨੀ ਉਸਨੇ ਖੋਲ੍ਹੀ ਤੇ ਫੇਰ ਕੱਸ ਕੇ ਬੰਨ੍ਹ ਲਈ। ਹੱਥ ਅੱਗੇ ਕਰਿਆ। ਕਾਕੇ ਨੇ ਗੋਲੀਆਂ ਵਾਲਾ ਪੱਤਾ ਉਸਦੇ ਹੱਥ 'ਤੇ ਧਰ ਦਿੱਤਾ। ਉਸਨੇ ਪੱਤੇ ਨੂੰ ਦੇਖਿਆ ਤੇ ਗੋਲੀ ਕੱਢ ਤਲੀ 'ਤੇ ਧਰੀ। ਕਿਰਨ ਉੱਠੀ ਤੇ ਚੱਲਦੇ ਬੋਰ ਦੇ ਪਾਣੀ ਨਾਲ ਗੋਲੀ ਅੰਦਰ ਲੰਘਾ ਲਈ। ਪਾਣੀ ਦੇ ਛਿੱਟੇ ਉਸਨੇ ਆਪਣੇ ਮੂੰਹ 'ਤੇ ਮਾਰੇ। ਉਸਦੀ ਥੋੜ੍ਹੀ ਸੁਰਤ ਵਾਪਸ ਆ ਗਈ ਸੀ। ਪਰ੍ਹਾਂ ਕਿਸੇ ਦੇ ਖੇਤ 'ਚ ਟਰੈਕਟਰ 'ਤੇ ਟੇਪ ਚੱਲ ਰਹੀ ਸੀ। ਗਾਉਣ ਵਾਲੇ ਦੇ ਗਾਣੇ ਦੋ ਅਰਥਾਂ ਵਾਲੇ ਸਨ। ਇਹਨਾਂ ਲੋਕਾਂ ਨੂੰ ਪਤਾ ਨਹੀਂ ਕਦੋਂ ਅਕਲ ਆਵੇਗੀ, ਕਹਿੰਦੀ ਕਿਰਨ ਫੇਰ ਜਾਮਣ ਦੇ ਮੁੱਢ ਆ ਬੈਠ ਗਈ। ਕਿੱਥੇ ਨੇ ਘਰ ਭਾਈ ਤੇਰੇ? ਕਾਕੇ ਨੇ ਗੱਲ ਅੱਗੇ ਤੋਰਨ ਲਈ ਕਿਹਾ। ਸੰਗਰੂਰ ਨੇ ਜੀ, ਕਿਲ੍ਹਾ ਮੁਬਾਰਕ ਕੋਲ, ਕਹਿ ਕੇ ਉਸਨੇ ਹਉਕਾ ਭਰਿਆ ਤੇ ਧਰਤੀ 'ਤੇ ਉਂਗਲ ਨਾਲ ਕੁਝ ਵਾਹੁਣ ਲੱਗੀ। ਕਾਕਾ ਉਸਦਾ ਅੰਦਰਲਾ ਸਭ ਫਰੋਲਣਾ ਚਾਹੁੰਦਾ ਸੀ, ਕਿਉਂਕਿ ਉਸਦੀ ਬੋਲੀ ਅਤੇ ਉਸਦੇ ਰਹਿਣ-ਸਹਿਣ ਤੋਂ ਉਹ ਆਮ ਘਰ ਦੀ ਨਹੀਂ ਲੱਗ ਰਹੀ ਸੀ। ਜੱਸੀ ਬਾਰੇ ਸਭ ਨੂੰ ਪਤਾ ਸੀ ਕਿ ਉਹ ਸਿਰੇ ਦਾ ਟੋਪੀਬਾਜ਼ ਬੰਦਾ, ਪਤਾ ਨਹੀਂ ਉਹ ਕੋਹਲ ਵਰਗੀ ਕੁੜੀ ਨੂੰ ਕਿਵੇਂ ਲੈ ਆਇਆ ਸੀ। ਭਾਈ ਤੇਰੇ ਮਾਪੇ ਕੀ ਕਰਦੇ ਨੇ? ਤੁਸੀਂ ਕਿੰਨੇ ਭੈਣ ਭਾਈ ਹੋ? ਕਾਕੇ ਨੇ ਇੱਕੋ ਸਾਹੇ ਕਈ ਸਵਾਲ ਦਾਗ ਦਿੱਤੇ। ਉਸਨੇ ਕਾਕੇ ਵੱਲ ਦੇਖਿਆ, ਉਸ ਦੀਆਂ ਅੱਖਾਂ ਦਾ ਤੇਜ ਕਾਕੇ ਦੀ ਨੀਵੀਂ ਪਵਾ ਗਿਆ। ਉਹ ਲੰਮਾ ਸਾਹ ਲੈਂਦੀ ਬੋਲੀ, ਜਦ ਕਿਸਮਤ ਵਿੱਚ ਧੱਕੇ ਹੋਣ ਤਾਂ ਰਾਜਾ ਘਰ ਛੱਡ ਰਾਂਝਾ ਜੋਗੀ ਬਣ ਜਾਂਦਾ ਸਰਦਾਰ ਜੀ। ਉਸਦੇ ਕਹੇ ਸ਼ਬਦ ਉਸਦੇ ਪੜ੍ਹੇ ਲਿਖੇ ਹੋਣ ਦੀ ਸ਼ਾਹਦੀ ਭਰ ਰਹੇ ਸਨ। ਕਾਕਾ ਚੁੱਪ ਕਰ ਗਿਆ। ਦੂਰ ਟਰੈਕਟਰ ਦੀ ਟੇਪ 'ਤੇ ਗਾਣਾ ਵੱਜ ਰਿਹਾ ਸੀ। ਮੱਠੀ ਮੱਠੀ ਰੁਮਕਦੀ ਹਵਾ ਨਾਲ ਸਾਹ ਸੌਖਾ ਆ ਰਿਹਾ ਸੀ। ਕਿਰਨ ਲੱਤਾਂ ਨਸਾਲਦੀ ਬੋਲੀ, ਪਾਪਾ ਮੇਰੇ ਫੌਜ ਵਿੱਚੋਂ ਰਿਟਾਇਰ ਹੋ ਕੇ ਆਏ ਸਨ। ਉਹਨਾਂ ਦਾ ਇੱਕੋ ਮਕਸਦ ਸੀ ਕਿ ਬੱਚੇ ਪੜ੍ਹਾ ਕੇ ਆਪਣੇ ਪੈਰਾਂ 'ਤੇ ਖੜ੍ਹੇ ਹੋਣ। ਦੋ ਭੈਣਾਂ ਤੇ ਇੱਕ ਭਰਾ। ਸਾਨੂੰ ਤਿੰਨਾਂ ਨੂੰ ਪਾਪਾ ਸਵੇਰੇ ਪੰਜ ਵਜੇ ਉਠਾਉਂਦੇ, ਪਹਿਲਾਂ ਸਟੇਡੀਅਮ ਤੱਕ ਦੌੜਾਂ ਲਵਾਉਂਦੇ, ਫਿਰ ਘਰ ਚਾਹ ਪੀ ਕੇ ਅਸੀਂ ਤਿੰਨੇ ਪੜ੍ਹਨ ਬੈਠ ਜਾਂਦੇ, ਕਹਿੰਦੀ ਉਹ ਚੁੱਪ ਕਰ ਗਈ। ਉਸ ਨੂੰ ਦੇਖ ਕੇ ਲੱਗ ਰਿਹਾ ਸੀ ਜਿਵੇਂ ਉਹ ਆਪਣੇ ਅੰਦਰ ਦੇ ਜਜ਼ਬਾਤਾਂ ਨੂੰ ਸੰਭਾਲ ਰਹੀ ਹੋਵੇ। ਫਿਰ ਇੱਥੇ ਕੀ ਦੇਖ ਕੇ ਤੇਰੇ ਪਾਪਾ ਨੇ ਸਾਕ ਕਰਿਆ? ਕਾਕਾ ਉਲਝਣ ਵਿੱਚ ਫਸਿਆ ਸੋਚ ਰਿਹਾ ਸੀ ਕਿ ਸ਼ਾਇਦ ਝੂਠ ਬੋਲ ਕੇ ਰਿਸ਼ਤਾ ਹੋਇਆ ਹੋਵੇ। ਬੱਸ ਜੀ, ਜਦ ਅਕਲ 'ਤੇ ਠੀਕਰਾ ਵੱਜਦਾ ਫਿਰ ਸਿਰਫ਼ ਇੱਕ ਚੀਜ਼ ਹੀ ਦਿਖਦੀ ਹੈ। ਫਿਰ ਤਾਂ ਘੜੀ ਦੀ ਟਿਕ-ਟਿਕ ਹੀ ਸੁਣਦੀ ਆ, ਸਮਾਂ ਤਾਂ ਕੋਈ ਦੇਖਦਾ ਨਹੀਂ, ਕਹਿੰਦੀ ਉੱਠੀ ਤੇ ਕੱਪੜੇ ਝਾੜ ਚੱਲਦੇ ਬੋਰ ਤੋਂ ਪਾਣੀ ਪੀਤਾ। ਅੱਖਾਂ 'ਤੇ ਤਾਜ਼ੇ ਪਾਣੀ ਦੇ ਛਿੱਟੇ ਮਾਰ ਪੱਲੇ ਨਾਲ ਮੂੰਹ ਸਾਫ਼ ਕੀਤਾ। ਵਾਪਸ ਆ ਜਾਮਣ ਦੇ ਤਣੇ ਨਾਲ ਪਿੱਠ ਲਾ ਕੇ ਫੇਰ ਬੈਠ ਗਈ। ਲੰਮਾ ਹਉਕਾ ਲੈ ਕੇ ਉਹ ਫੇਰ ਬੋਲਣ ਲੱਗੀ, ਮੈਂ ਬਾਰ੍ਹਵੀਂ ਵਿੱਚੋਂ ਹਟ ਕੇ ਆਈ ਆਂ। ਜੱਸੀ ਸਾਡੇ ਗੁਆਂਢੀਆਂ ਦੇ ਲੱਕੜੀ ਦਾ ਕੰਮ ਕਰਨ ਆਇਆ ਸੀ। ਇਹ ਰੋਜ਼ ਮੇਰਾ ਪਿੱਛਾ ਕਰਨ ਲੱਗਿਆ। ਉਸਨੇ ਮੈਨੂੰ ਐਸੇ ਸਬਜ਼ ਬਾਗ ਦਿਖਾਏ ਕਿ ਮੈਨੂੰ ਜੱਸੀ ਤੋਂ ਬਿਨਾਂ ਹੋਰ ਕੁਝ ਨਾ ਦਿਖਦਾ, ਕਹਿੰਦੀ ਨੇ ਅੱਖਾਂ 'ਚੋਂ ਆਏ ਪਾਣੀ ਨੂੰ ਪੂੰਝਿਆ।
ਅੱਛਾ, ਫੇਰ ਤਾਂ ਤੇਰੀ ਮਰਜ਼ੀ ਨਾਲ ਵਿਆਹ ਹੋਇਆ, ਕਾਕੇ ਨੇ ਮਸਤੀ ਵਿੱਚ ਕਿਹਾ। ਬਸ ਹੁਣ ਕੁਝ ਵੀ ਸਮਝੋ। ਜੱਸੀ ਕਹਿੰਦਾ ਕਿ ਮੈਂ ਕੋਠੀਆਂ ਦਾ ਠੇਕੇਦਾਰ ਹਾਂ। ਛੋਟਾ ਪਰਿਵਾਰ, ਪਿੰਡ ਵਧੀਆ ਘਰ, ਚੰਗੇ ਚਾਰ ਪੈਸੇ ਬਣਦੇ ਨੇ। ਉਹ ਮੈਨੂੰ ਨਿੱਤ ਨਵੀਂ ਸ਼ੈਅ ਲੈ ਕੇ ਦਿੰਦਾ, ਮੈਂ ਉਸ ਦੇ ਰੰਗ ਵਿੱਚ ਰੰਗੀ ਜਾ ਰਹੀ ਸੀ। ਉਹ ਬੋਲੀ ਜਾ ਰਹੀ ਸੀ। ਕਾਕੇ ਅੱਗੇ ਉਹ ਸਾਰੀ ਤਸਵੀਰ ਘੁੰਮ ਰਹੀ ਸੀ, ਜਿਵੇਂ ਕਾਂ ਨੇ ਕੋਇਲ ਨਾਲ ਕੀਤੀ ਸੀ। ਕਾਕੇ ਦੇ ਵੀ ਹੁੰਗਾਰਾ ਨਾ ਭਰਨ ਤੇ ਉਹ ਚੁੱਪ ਕਰ ਗਈ ਸੀ। ਚੁੱਪ ਨੂੰ ਤੋੜਦੀ ਉਹ ਫੇਰ ਬੋਲੀ, ਸੱਚ ਮੈਨੂੰ ਇਹ ਤਾਂ ਦੱਸੋ ਤੁਹਾਡਾ ਕੀ ਨਾਂ ਏ ਤੇ ਤੁਸੀਂ ਮੇਰੇ ਕੀ ਲੱਗਦੇ ਹੋ? ਕਹਿੰਦੀ ਨੇ ਚੁੰਨੀ ਸਿਰ ਤੋਂ ਖੋਲ੍ਹੀ। ਮੇਰਾ ਨਾਂ ਕਿਰਨ ਜੀ ਕਾਕਾ ਏ ਤੇ ਮੈਂ ਤੇਰਾ ਜੇਠ ਲੱਗਦਾ। ਜੱਸੀ ਪਹਿਲਾਂ ਵਿਆਹਿਆ ਗਿਆ, ਹੁਣ ਤਾਂ ਦਿਓਰ ਬਣਿਆ। ਕਾਕੇ ਨੇ ਮੁਸ਼ਕੜੀਏ ਹਾਸੇ ਵਿੱਚ ਕਿਹਾ। ਤੁਹਾਨੂੰ ਮੇਰਾ ਨਾਂ ਕਿਵੇਂ ਪਤਾ? ਕਿਰਨ ਨੇ ਸਵਾਲ ਕੀਤਾ। ਲੈ ਜੱਸੀ ਤੇਰਾ ਨਾਂ ਤਾਂ ਲੈ ਰਿਹਾ ਸੀ, ਬੀਰੀ ਤਾਈ ਵੀ ਤਾਂ ਤੈਨੂੰ ਬੁਲਾ ਕੇ ਗਈ ਸੀ। ਕਾਕੇ ਨੇ ਆਪਣੇ ਉੱਤਰ ਨਾਲ ਕਿਰਨ ਦੇ ਸਵਾਲਾਂ ਦੀ ਤਸੱਲੀ ਕਰਵਾਈ। ਕਦੇ ਤੂੜੀ ਦੀ ਅੱਗ ਵੀ ਲੁਕਦੀ ਆ, ਜਦੋਂ ਤੱਕ ਪਤਾ ਲੱਗਦਾ ਉਦੋਂ ਤੱਕ ਭਾਂਬੜ ਬਣ ਚੁੱਕੀ ਹੁੰਦੀ ਆ। ਇਹੀ ਗੱਲ ਸਾਡੇ ਵਿੱਚ ਹੋਈ। ਘਰੇ ਪਤਾ ਲੱਗ ਗਿਆ ਸੀ ਜੱਸੀ ਤੋਂ ਅਸੀਂ ਉੱਚੀ ਜਾਤ ਦੇ ਤੇ ਚੰਗੇ ਖਾਂਦੇ ਪੀਂਦੇ ਘਰ ਦੇ ਹਾਂ। ਪਰ ਮੈਂ ਕਹਿ ਦਿੱਤਾ ਸੀ ਕਿ ਜੇ ਮੈਂ ਵਿਆਹ ਕਰਾਉਣਾ ਤਾਂ ਜੱਸੀ ਨਾਲ ਹੀ ਕਰਾਉਣਾ, ਨਹੀਂ ਮੈਂ ਮਰ ਜਾਣਾ। ਮੇਰੀ ਗੱਲ ਸੁਣ ਸਾਰੇ ਚੁੱਪ ਕਰ ਗਏ ਸਨ। ਘਰ ਦਾ ਕਲੇਸ਼ ਵਧਿਆ, ਕਾਫੀ ਦਿਨ ਸ਼ੀਤ ਯੁੱਧ ਚੱਲਦਾ ਰਿਹਾ। ਉਹ ਬੋਲੀ, ਤੇਰੀ ਗਲਤੀ ਏ, ਜਿਸ ਨੇ ਤੈਨੂੰ ਜੰਮਿਆ, ਪਾਲਿਆ ਤੇ ਪੜ੍ਹਾਇਆ, ਉਹਨਾਂ ਤੇ ਤੈਨੂੰ ਵਿਸ਼ਵਾਸ ਨਹੀਂ। ਕੁਝ ਦਿਨਾਂ ਦੇ ਮਿਲਾਪ ਵਾਲੇ ਤੇ ਯਕੀਨ ਕਰ ਲਿਆ। ਕਾਕੇ ਨੇ ਉਸ ਨੂੰ ਚੁੱਭਦੀ ਗੱਲ ਸੁਣਾਈ। ਤੁਸੀਂ ਵੀ ਕਹਿ ਲਵੋ, ਖੂਹ 'ਚ ਡਿੱਗੇ ਤੇ ਭਾਵੇਂ ਕੋਈ ਰੋੜਾ ਮਾਰੇ, ਉਹ ਕਿਹੜਾ ਉੱਪਰ ਜਾ ਕੇ ਦੇਖੂ। ਕਹਿੰਦੀ ਚੁੱਪ ਕਰ ਗਈ। ਉਸ ਦੀ ਸ਼ਕਲ ਤੋਂ ਲੱਗ ਰਿਹਾ ਸੀ ਜਿਵੇਂ ਉਹ ਪਛਤਾਵਾ ਕਰ ਰਹੀ ਹੋਵੇ। ਮੇਰਾ ਮਤਲਬ ਤੈਨੂੰ ਕੋਈ ਟਕੋਰ ਮਾਰਨਾ ਨਹੀਂ, ਸਗੋਂ ਇੱਕ ਦੂਰ ਅੰਦੇਸ਼ੀ ਦੀ ਗੱਲ ਨਾਲ ਆ। ਕਾਕੇ ਨੇ ਉਸ ਨੂੰ ਧਰਵਾਸ ਵਾਲਾ ਬੋਲ ਬੋਲਿਆ। ਤੁਸੀਂ ਵੀ ਠੀਕ ਹੋ। ਅੱਗੇ ਸੁਣੋ। ਮੈਂ ਚੁੱਪਚਾਪ ਰਹਿਣ ਲੱਗ ਪਈ। ਪਾਪਾ ਨੇ ਸਾਰਾ ਪਤਾ ਕਰ ਲਿਆ ਜੱਸੀ ਦੇ ਘਰ ਪਰਿਵਾਰ ਤੇ ਕੰਮ ਬਾਰੇ, ਪਰ ਮੈਨੂੰ ਮੇਰੇ ਬਾਪ ਤੇ ਯਕੀਨ ਨਹੀਂ ਸੀ ਕਿਉਂਕਿ ਉਹ ਜੱਸੀ ਦੇ ਖਿਲਾਫ ਸਨ। ਉਹ ਬੋਲ ਰਹੀ ਸੀ। ਫਿਰ ਇੱਥੇ ਕਿਵੇਂ ਆਈ? ਕਾਕੇ ਨੇ ਮੰਜੇ ਤੇ ਬੈਠ ਕੇ ਉਸ ਨੂੰ ਪੁੱਛਿਆ। ਉਸ ਦੀਆਂ ਗੱਲਾਂ ਸੁਣ ਕੇ ਕਾਕਾ ਉਤਸੁਕਤਾ ਵੱਲ ਵਧ ਰਿਹਾ ਸੀ। ਬਸ ਜੀ, ਘਰੋਂ ਸਕੂਲ ਗਈ। ਜੱਸੀ ਦੇ ਸਕੂਟਰ ਤੇ ਬੈਠ ਪਹਿਲਾਂ ਕਚਹਿਰੀ ਕਾਗਜ਼ ਕਰਵਾਏ ਤੇ ਆਪਣੀ ਮੈਰਿਜ ਰਜਿਸਟਰ ਕਰਵਾ ਕੇ ਆਪਣੇ ਘਰ ਵਾਪਸ ਚਲੇ ਗਈ। ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਸੀ। ਕਹਿੰਦੀ ਉਹ ਜਾਮਣ ਵੱਲ ਵੇਖਣ ਲੱਗੀ। ਕਾਂ ਉੱਡਿਆ ਤੇ ਉਹਦੇ ਪਿੱਛੇ ਕੋਇਲ ਵੀ ਕੂ ਕੂ ਕਰਦੀ ਉੱਡ ਗਈ। ਕਾਕੇ ਨੂੰ ਲੱਗ ਰਿਹਾ ਸੀ ਜਿਵੇਂ ਉਹ ਰੋ ਰਹੀ ਹੋਵੇ। ਕੋਠੇ ਕੋਲ ਚੁੱਪ ਪਸਰੀ ਪਈ ਸੀ। ਜੀਰੀ ਲਾਉਣ ਵਾਲੀਆਂ ਜੀਰੀ ਲਾ ਰਹੀਆਂ ਸਨ। ਜੱਸੀ, ਰਾਮਾ ਤੇ ਤੋਚੀ ਪਨੀਰੀ ਪੁੱਟ ਰਹੇ ਸਨ। ਦੂਰ ਭਿੰਦਰ ਦੇ ਟਰੈਕਟਰ ਤੇ ਗਾਣਾ ਚੱਲ ਰਿਹਾ ਸੀ, ਭੋਗ ਮਨਾ ਚਿੱਤ ਲਾ ਕੇ। ਕੋਈ ਨਾ ਭਾਈ, ਹੁਣ ਹੱਥੀਂ ਦਿੱਤੀਆਂ ਦੰਦਾਂ ਨਾਲ ਹੀ ਖੋਲ੍ਹਣੀਆਂ ਨੇ, ਕਹਿੰਦਿਆਂ ਕਾਕੇ ਨੇ ਅੰਗੜਾਈ ਲਈ।
ਉਸ ਦਿਨ ਪਾਪਾ ਭੂਆ ਕੋਲੇ ਸੰਧਾਰਾ ਦੇਣ ਗਏ ਸੀ। ਮੈਂ ਘਰੋਂ ਪੈਸੇ ਚੱਕੇ ਤੇ ਜੱਸੀ ਨਾਲ ਇੱਥੇ ਆ ਗਈ। ਅਸੀਂ ਦਸ ਪੰਦਰਾਂ ਦਿਨ ਜੱਸੀ ਦੀਆਂ ਰਿਸ਼ਤੇਦਾਰੀਆਂ ਵਿੱਚ ਘੁੰਮੇ। ਮੇਰੇ ਪਾਪਾ ਨੇ ਮੇਰੀ ਥਾਣੇ ਰਿਪੋਰਟ ਕਰਵਾ ਦਿੱਤੀ। ਗਿਆਰ੍ਹਵੇਂ ਦਿਨ ਮੈਂ ਥਾਣੇ ਵਿੱਚ ਜਾ ਕੇ ਜੱਸੀ ਦੇ ਹੱਕ ਵਿੱਚ ਭੁਗਤੀ, ਕਿਉਂਕਿ ਮੈਂ ਬਾਲਗ ਹੋ ਗਈ ਸੀ। ਬਸ ਫਿਰ ਇੱਥੇ ਆ ਗਈ, ਕਹਿੰਦੀ ਨੇ ਲੰਮਾ ਹੌਕਾ ਭਰਿਆ। ਫਿਰ ਤਾਂ ਕਿਰਨਦੀਪ ਜੀ ਚਾਨਣ ਹੋ ਗਿਆ ਹੋਣਾ। ਸੱਚ ਦੱਸਾਂ, ਮੈਨੂੰ ਤੇਰੇ ਤੇ ਗੁੱਸਾ ਆ ਰਿਹਾ। ਮਾਂ ਪਿਓ ਨਰਕ 'ਚ ਥੋੜ੍ਹਾ ਸੁੱਟਦੇ ਨੇ, ਆਪਣੇ ਪੈਰੀਂ ਤੂੰ ਆਪ ਕੁਹਾੜਾ ਮਾਰਿਆ, ਕਹਿੰਦਾ ਕਾਕਾ ਉੱਠਿਆ ਤੇ ਬੋਰ ਤੇ ਪਾਣੀ ਪੀ ਕੇ ਫੇਰ ਆ ਗਿਆ। ਮੇਰੇ ਅੱਗੇ ਤਾਂ ਹਨੇਰਾ ਆ ਗਿਆ। ਜੱਸੀ ਦੇ ਠੇਕੇਦਾਰੀ, ਛੋਟਾ ਘਰ, ਵਧੀਆ ਪਰਿਵਾਰ ਸਭ ਹਵਾ ਹੋ ਗਏ। ਚਾਰ ਕਮਰਿਆਂ ਦੇ ਘਰ ਵਿੱਚ ਚਾਰ ਟੱਬਰ, ਬਦਬੂ, ਮੇਰਾ ਦਮ ਘੁੱਟ ਰਿਹਾ ਸੀ। ਮੈਨੂੰ ਪਾਪਾ ਦੇ ਕਹੇ ਬੋਲ ਯਾਦ ਆ ਰਹੇ ਸਨ ਜੋ ਉਹਨਾਂ ਮੈਨੂੰ ਕਹੇ ਸੀ, ਦੇਖ ਕਿਰਨ, ਰਿਜ਼ਕ ਨੂੰ ਧੱਕ ਕੇ ਜਾ ਰਹੀ ਐਂ, ਟੁੱਕੜ ਨੂੰ ਤਰਸੇਂਗੀ, ਕਹਿ ਕੇ ਉਹ ਰੋਣ ਲੱਗ ਪਈ। ਕਾਕੇ ਦਾ ਦਿਲ ਕਰ ਰਿਹਾ ਸੀ ਕਿ ਉਸ ਨੂੰ ਗਲ ਨਾਲ ਲਾ ਕੇ ਆਪਣੀ ਭੈਣ ਜਾਂ ਧੀ ਵਾਂਗ ਧਰਵਾਸ ਦੇਵੇ, ਪਰ ਸਮਾਜ ਦੇ ਡਰ ਕਰਕੇ ਉਹ ਕੁਝ ਨਾ ਕਰ ਸਕਿਆ। ਆਪਣੇ ਅੰਦਰਲੇ ਵੈਰਾਗ ਨੂੰ ਰੋਕਦਾ ਬੋਲਿਆ, ਫਿਰ ਤੂੰ ਆਪਣੇ ਪਾਪਾ ਨਾਲ ਦੁਬਾਰਾ ਗੱਲ ਨਹੀਂ ਕੀਤੀ ਕਦੇ? ਮੈਂ ਥਾਣੇ ਦੇ ਕਾਂਡ ਤੋਂ ਤਿੰਨ ਦਿਨਾਂ ਬਾਅਦ ਹੀ ਪਾਪਾ ਨੂੰ ਫੋਨ ਕੀਤਾ ਸੀ, ਪਰ ਉਹਨਾਂ ਨੇ ਇੱਕ ਗੱਲ ਕਹਿ ਕੇ ਫੋਨ ਕੱਟ ਦਿੱਤਾ, ਕਿਰਨ ਜੀ, ਤੁਹਾਡਾ ਦਾਣਾ ਪਾਣੀ ਇਸ ਘਰ ਚੋਂ ਮੁੱਕ ਗਿਆ। ਤੇਰੇ ਲਈ ਅਸੀਂ ਹੁਣ ਸਾਰੇ ਸੱਤ ਬਗਾਨੇ ਆਂ। ਕਦੇ ਫੋਨ ਨਾ ਕਰੀਂ, ਇੱਥੇ ਆਉਣ ਦੇ ਲਈ ਤੇਰੇ ਸਾਰੇ ਰਾਹ ਬੰਦ ਨੇ, ਕਹਿੰਦੀ ਹੁਬਕੀ ਹੁਬਕੀ ਰੋਣ ਲੱਗ ਪਈ। ਕਾਕਾ ਉੱਠਿਆ ਤੇ ਉਸਨੇ ਬੋਰ ਤੋਂ ਪਾਣੀ ਦਾ ਗਲਾਸ ਭਰਿਆ ਤੇ ਕਿਰਨ ਨੂੰ ਫੜਾਇਆ। ਉਸਨੇ ਸਿਪ-ਸਿਪ ਕਰਕੇ ਪਾਣੀ ਪੀਤਾ। ਉਸਦਾ ਰੋਣਾ ਰੁਕ ਨਹੀਂ ਰਿਹਾ ਸੀ। ਕੀ ਗੱਲਾਂ ਕਰਦੇ ਹੋ ਜੇਠ ਭਰਜਾਈ? ਗਾਰੇ ਨਾਲ ਗੱਚ ਹੋਏ ਜੱਸੀ ਨੇ ਕਿਹਾ। ਉਹ ਬੋਰ ਤੇ ਆਪਣੇ ਹੱਥ ਪੈਰ ਧੋਣ ਲੱਗਿਆ। ਅਸੀਂ ਕੀ ਗੱਲਾਂ ਕਰਨੀਆਂ ਨੇ, ਬੁਖਾਰ ਨਾਲ ਕੁੜੀ ਟੁੱਟੀ ਪਈ ਆ, ਤੂੰ ਚੱਜ ਦੇ ਡਾਕਟਰ ਤੋਂ ਦਵਾਈ ਦਵਾ ਦੇ, ਕਹਿੰਦਾ ਕਾਕਾ ਘੜੀ ਤੇ ਟਾਈਮ ਦੇਖਣ ਲੱਗ ਪਿਆ। ਜੱਸੀ ਨੂੰ ਦੇਖ ਕਿਰਨ ਨੇ ਆਪਣੀਆਂ ਅੱਖਾਂ 'ਚ ਆਏ ਅੱਥਰੂ ਪਹਿਲਾਂ ਹੀ ਸਾਫ਼ ਕਰ ਲਏ ਸਨ। ਉਹ ਵੀ ਉੱਠ ਕੇ ਮੂੰਹ ਤੇ ਪਾਣੀ ਦੇ ਛਿੱਟੇ ਮਾਰਨ ਚਲੀ ਗਈ। ਕਾਕੇ ਵੀਰੇ, ਸੌ ਕੁ ਰੁਪਈਆ ਦੇਈਂ, ਮੈਂ ਦਵਾਈ ਦਵਾ ਲਿਆਵਾਂ ਤੇਰੀ ਭਰਜਾਈ ਨੂੰ। ਆਪਾਂ ਲਵਾਈ ਵਾਲੇ ਪੈਸਿਆਂ 'ਚ ਸਮਝ ਲਵਾਂਗੇ, ਕਹਿੰਦੇ ਨੇ ਕੋਠੇ ਦੀ ਕੰਧ ਤੇ ਗੱਡੇ ਕੀਲੇ ਤੋਂ ਲੋਰ ਚੱਕੀ ਤੇ ਝਾੜ ਕੇ ਪਹਿਨਣ ਲੱਗਿਆ। ਕਾਕੇ ਦੇ ਮਨ ਵਿੱਚ ਕਿਰਨ ਦੀ ਗੱਲਬਾਤ ਹੀ ਘੁੰਮ ਰਹੀ ਸੀ। ਉਸਨੇ ਸੌ ਦਾ ਨੋਟ ਗੀਝੇ 'ਚੋਂ ਕੱਢ ਜੱਸੀ ਦੇ ਹੱਥ ਤੇ ਧਰ ਦਿੱਤਾ। ਸਾਈਕਲ ਤੇ ਬੈਠੀ ਜਾਂਦੀ ਕਿਰਨ ਬਾਰ-ਬਾਰ ਮੁੜ ਕੇ ਕਾਕੇ ਵੱਲ ਵੇਖ ਰਹੀ ਸੀ। ਕਾਕੇ ਨੂੰ ਜੱਸੀ ਉਸ ਕਾਂ ਵਰਗਾ ਲੱਗ ਰਿਹਾ ਸੀ ਜਿਸ ਨੇ ਕੋਇਲ ਨੂੰ ਭਰਮਾ ਕੇ ਲੰਕਾ ਤੋਂ ਲਿਆ ਇੱਥੇ ਗੰਧ ਤੇ ਬਿਠਾ ਦਿੱਤਾ ਸੀ। ਉਹ ਕੋਇਲ ਆਪਣੀ ਗਲਤੀ ਤੇ ਪਛਤਾਵੇ ਵਿੱਚ ਜ਼ਿੰਦਗੀ ਕੱਟ ਰਹੀ ਸੀ। ਸਾਈਕਲ ਦੀ ਚੈਨ ਦੀ ਆਵਾਜ਼ ਦੂਰ ਹੁੰਦੀ ਜਾ ਰਹੀ ਸੀ। ਕਾਕੇ ਨੂੰ ਜੱਸੀ ਲੰਕਾ ਦਾ ਚੋਰ ਲੱਗ ਰਿਹਾ ਸੀ, ਜਿਹੜਾ ਕੋਇਲ ਵਰਗੀ ਕਿਰਨ ਨੂੰ ਭਰਮਾ ਕੇ ਖੇਤ ਜੀਰੀ ਲਾਉਣ ਲਈ ਕੱਦੂ ਵਿੱਚ ਲੈ ਆਇਆ ਸੀ। ਕਹਾਣੀ ਸੁਣਨ ਲਈ ਧੰਨਵਾਦ ਜੀ।